ਦਿੱਲੀ ਦੇ ਵਿੱਚ ਪਾਣੀ ਦਾ ਸੰਕਟ ਜੋ ਹੈ ਲਗਾਤਾਰ ਮੰਡਰਾ ਰਿਹਾ ਹੈ, ਜਿਸ ਦੀਆਂ ਵੱਖ-ਵੱਖ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀਆਂ ਨੇ। ਤਾਂ ਹੁਣ ਪੰਜਾਬ ਦਾ ਮਸਲਾ ਵੀ ਵਿੱਚ ਆ ਗਿਆ, ਯਾਨੀ ਕਿ ਜੋ ਦਿੱਲੀ ਦੇ ਵਿੱਚ ਪਾਣੀ ਦਾ ਸੰਕਟ ਮੰਡਰਾ ਰਿਹਾ, ਉਸ ਦੇ ਵਿੱਚ ਹੁਣ ਪੰਜਾਬ ਦੀ ਐਂਟਰੀ ਵੀ ਕਰਵਾ ਦਿੱਤੀ ਗਈ ਹੈ। ਅਜਿਹਾ ਇਸ ਲਈ ਕਹਿ ਰਹੇ ਹਾਂ ਕਿਉਂਕਿ ਹਰਿਆਣਾ ਦੇ ਸੀਐਮ ਜੋ ਨੇ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਜੇਕਰ ਸਾਨੂੰ ਪਾਣੀ ਦੇ ਦੇਵੇਗਾ ਤਾਂ ਫਿਰ ਅਸੀਂ ਪਾਣੀ ਜੋ ਹੈ ਦਿੱਲੀ ਨੂੰ ਦੇ ਦੇਵਾਂਗੇ। ਹਾਲਾਂਕਿ ਪਾਣੀ ਜੋ ਹੈ ਹਰਿਆਣਾ ਦੇ ਵੱਲੋਂ ਦਿੱਤਾ ਜਾ ਰਿਹਾ, ਲੇਕਿਨ ਪਾਣੀ ਜਿੰਨਾ ਕੁ ਦੇਣਾ ਚਾਹੀਦਾ ਉਹ ਨਹੀਂ ਦਿੱਤਾ ਜਾ ਰਿਹਾ, ਇਹ ਕਿਹਾ ਜਾ ਰਿਹਾ ਦਿੱਲੀ ਸਰਕਾਰ ਦੇ ਵੱਲੋਂ, ਯਾਨੀ ਜੋ ਜਲ ਮੰਤਰੀ ਆਤਿਸ਼ੀ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ। ਤਾਂ ਹੁਣ ਇਹ ਕਿਹਾ ਜਾ ਰਿਹਾ ਹੈ, ਤੁਹਾਨੂੰ ਦੱਸ ਦਈਏ ਭੁਪਿੰਦਰ ਹੁੱਡਾ ਜੋ ਨੇ ਸਾਬਕਾ ਸੀਐਮ ਹਰਿਆਣਾ ਦੇ, ਉਹਨਾਂ ਦੇ ਵੱਲੋਂ ਜੋ ਬਿਆਨ ਹੈ ਉਹ ਸਾਹਮਣੇ ਆਇਆ ਕਿ ਜੋ ਸੁਪਰੀਮ ਕੋਰਟ ਹੈ ਉਹਨਾਂ ਦੇ ਆਦੇਸ਼ ਦੇ ਮੁਤਾਬਕ SYL ਖੋਲ ਦਿੱਤੀ ਜਾਵੇ। ਤਾਂ ਹੁਣ SYL ਦਾ ਮਸਲਾ ਜੋ ਹੈ ਮੁੜ ਤੋਂ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਵੱਡਾ ਬਿਆਨ ਦਿੱਤਾ ਗਿਆ। ਤਾਂ ਪੂਰੀ ਖਬਰ ਕੀ ਹੈ ਉਸ ਦੇ ਲਈ ਦੇਖੋ ਇਹ ਖਾਸ ਰਿਪੋਰਟ। ਦਿੱਲੀ ਦੇ ਜਲ ਮੰਤਰੀ ਆਤਿਸ਼ੀ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਅਤੇ ਹੋਰ ਆਪ ਆਗੂਆਂ ਦੀ ਮੌਜੂਦਗੀ ਦੇ ਵਿੱਚ ਹਰਿਆਣਾ ਤੋਂ ਵੱਧ ਪਾਣੀ ਲੈਣ ਦੇ ਲਈ ਦੱਖਣੀ ਦਿੱਲੀ ਦੇ ਪੋਗਲ ਦੇ ਵਿੱਚ ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਤੇ ਭੁੱਖ ਹੜਤਾਲ ਦਾ ਅੱਜ ਦੂਜਾ ਦਿਨ ਹੈ। ਤਾਂ ਅਜਿਹੇ ਦੇ ਵਿੱਚ ਹੁਣ ਵੱਡੇ ਸਵਾਲ ਜੋ ਨੇ ਉਹ ਸਾਹਮਣੇ ਆ ਰਹੇ ਨੇ, ਵੱਡੇ ਦੋਸ਼ ਜੋ ਨੇ ਉਹ ਲਗਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਹਰਿਆਣਾ ਸਰਕਾਰ ਕਹਿੰਦੀ ਹੈ ਕਿ ਸਾਨੂੰ ਪੰਜਾਬ ਪਾਣੀ ਦੇਵੇਗਾ ਤਾਂ ਅਸੀਂ ਪਾਣੀ ਦੇ ਦੇਵਾਂਗੇ, ਦੂਜੇ ਪਾਸੇ ਜਲ ਮੰਤਰੀ ਆਤਿਸ਼ੀ ਦਾ ਕਹਿਣਾ ਹੈ ਕਿ ਹਰਿਆਣਾ ਪਾਣੀ ਨਹੀਂ ਦੇ ਰਿਹਾ, ਪਰ ਹਰਿਆਣਾ ਕਹਿ ਰਹੀ ਹੈ ਕਿ ਅਸੀਂ ਪਾਣੀ ਤੈਅ ਮਿਆਰ ਤੋਂ ਜ਼ਿਆਦਾ ਹੀ ਦੇ ਰਹੇ ਹਾਂ। ਇਸ ਪੂਰੇ ਮਾਮਲੇ ਉੱਤੇ ਜੋ ਜਲ ਮੰਤਰੀ ਆਤਿਸ਼ੀ ਨੇ ਉਹਨਾਂ ਦੇ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਹੈ।
मैंने हर संभव रास्ता अपना के देख लिया, लेकिन जब किसी भी रास्ते से हरियाणा सरकार पानी देने को तैयार नहीं हुई तो मेरे पास अनशन पे बैठने के अलावा कोई रास्ता नहीं था। दिल्ली वाले इतने कष्ट में हैं, इतने परेशान हैं, एक एक बूंद पानी के लिए तरस रहे हैं। इसलिए मैं कल से अनशन पर बैठी हूँ। मैंने आज सुबह फिर से दिल्ली जल बोर्ड से सारे आंकड़े मंगवाए, लेकिन आज भी पानी की कमी बनी हुई है। कल पूरे दिन भर में एक सौ दस एम जी डी पानी हरियाणा से कम आया है। इसका मतलब आज अट्ठाईस लाख से भी ज़्यादा लोगों को पानी नहीं मिल पाएगा।
मैं इस अनशन पर तब तक बैठी रहूंगी जब तक हरियाणा सरकार दिल्ली के लोगों को पानी नहीं देती है। मैं तब तक खाना नहीं खाऊंगी जब तक दिल्ली के इन अट्ठाईस लाख लोगों को पानी नहीं मिल जाता।
ਜਲ ਮੰਤਰੀ ਆਤਿਸ਼ੀ ਦਾ ਕਹਿਣਾ ਹੈ ਕਿ ਦਿੱਲੀ ਦੇ ਵਿੱਚ ਕੁੱਲ ਗਿਆਰਾਂ ਸੌ ਪੰਜ ਐਮ ਜੀ ਡੀ ਪਾਣੀ ਆਉਂਦਾ ਹੈ, ਜੋ ਲੋਕਾਂ ਦੇ ਘਰ ਜਾਂਦਾ ਹੈ। ਇਸ ਵਿੱਚੋਂ ਛੇ ਸੌ ਤੇਰਾਂ ਐਮ ਜੀ ਡੀ ਪਾਣੀ ਹਰਿਆਣਾ ਤੋਂ ਆਉਂਦਾ ਹੈ। ਪਿਛਲੇ ਕਈ ਹਫ਼ਤਿਆਂ ਤੋਂ ਹਰਿਆਣਾ ਦੇ ਵੱਲੋਂ ਲਗਾਤਾਰ ਪੰਜ ਸੌ ਤੇਰਾਂ ਐਮ ਜੀ ਡੀ ਪਾਣੀ ਭੇਜਿਆ ਜਾ ਰਿਹਾ ਹੈ। ਇੱਕ ਐਮ ਜੀ ਡੀ ਦਾ ਮਤਲਬ ਹੈ ਇੱਕ ਮਿਲੀਅਨ ਗੈਲਨ ਪਾਣੀ, ਅਠਾਈ ਹਜ਼ਾਰ ਪੰਜ ਸੌ ਲੋਕਾਂ ਨੂੰ ਪਾਣੀ ਦਿੰਦਾ ਹੈ। ਹੁਣ ਹਰਿਆਣਾ ਇੱਕ ਸੌ ਐਮ ਜੀ ਡੀ ਘੱਟ ਪਾਣੀ ਦੇ ਰਿਹਾ, ਮਤਲਬ ਦਿੱਲੀ ਦੇ ਅਠਾਈ ਲੱਖ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ। ਤੇ ਹੁਣ ਦਿੱਲੀ ਦੇ ਵਿੱਚ ਪਾਣੀ ਦੇ ਸੰਕਟ ਦੇ ਵਿਚਾਲੇ ਸੀਐਮ ਜੋ ਨੇ ਹਰਿਆਣਾ ਦੇ, ਉਹਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਰਿਆਣਾ ਪਾਣੀ ਦੇ ਸਕਦਾ ਹੈ ਜੇਕਰ ਪੰਜਾਬ ਸਾਨੂੰ ਪਾਣੀ ਦੇ ਦੇਵੇ। ਤਾਂ ਦੂਜੇ ਪਾਸੇ ਭੁਪਿੰਦਰ ਹੁੱਡਾ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ। ਇਹਨਾਂ ਤਮਾਮ ਮੁੱਦਿਆਂ ਉੱਤੇ ਅਸੀਂ ਗੱਲਬਾਤ ਕੀਤੀ ਆਮ ਆਦਮੀ ਪਾਰਟੀ ਦੇ ਬੁਲਾਰਾ ਨੀਲ ਗਰਗ ਦੇ ਨਾਲ। ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਸੁਣੋ।
ਜੀ ਨੀਲ ਗਰਗ ਜੀ, ਸਭ ਤੋਂ ਪਹਿਲਾਂ ਤਾਂ ਮੇਰਾ ਤੁਹਾਡੇ ਤੋਂ ਇਹੀ ਸਵਾਲ ਹੋਵੇਗਾ ਕਿ ਅੱਜ ਹੀ ਹਰਿਆਣਾ ਦੇ ਜੋ ਸੀਐਮ ਨੇ ਨਾਇਬ ਸਿੰਘ ਸੈਣੀ, ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਪੰਜਾਬ ਜੇਕਰ ਸਾਨੂੰ ਪਾਣੀ ਦੇ ਦੇਵੇਗੀ ਤਾਂ ਅਸੀਂ ਪਾਣੀ ਦਿੱਲੀ ਨੂੰ ਦੇ ਦੇਵਾਂਗੇ। ਤਾਂ ਤੁਸੀਂ ਇਸ ਉੱਤੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਹੁਣ ਪੰਜਾਬ ਦਾ ਮਸਲਾ ਵੀ ਵਿੱਚ ਆ ਗਿਆ, ਐਸ ਵਾਈ ਐਲ ਦਾ ਮਸਲਾ ਵੀ ਵਿੱਚ ਨਜ਼ਰ ਆ ਰਿਹਾ ਹੈ।
ਦੇਖੋ, ਇਹ ਸ਼ਰਾਰਤਪੂਰਨ ਤੇ ਘਟੀਆ ਮਾਨਸਿਕਤਾ ਵਾਲਾ ਬਿਆਨ ਹੈਗਾ, ਕਿਉਂਕਿ ਐਸ ਵਾਈ ਐਲ ਦਾ ਮੁੱਦਾ ਵੱਖਰਾ ਹੈਗਾ, ਜਿਹੜਾ ਕਈ ਦਹਾਕਿਆਂ ਤੋਂ ਮੁੱਦਾ ਚੱਲ ਰਿਹਾ ਹੈਗਾ ਔਰ ਇਸ ਸਮੇਂ ਸੁਪਰੀਮ ਕੋਰਟ ਦੇ ਵਿੱਚ ਉਹ ਕੇਸ ਹੈਗਾ।
ਜੀ।
ਹਰਿਆਣਾ ਨੇ ਆਪਣਾ ਉੱਥੇ ਪੱਖ ਰੱਖਿਆ ਹੈਗਾ, ਪੰਜਾਬ ਨੇ ਆਪਣਾ ਪੱਖ ਰੱਖਿਆ ਹੈਗਾ, ਉਹਦਾ ਫੈਸਲਾ ਹਾਲੇ ਬਾਅਦ ਦੇ ਵਿੱਚ ਹੋਣਾ ਹੈ। ਔਰ ਇਹ ਵੀ ਮੈਂ ਸਪਸ਼ਟ ਕਰ ਦਿਆਂ ਕਿ ਪੰਜਾਬ ਦੇ ਵਿੱਚ ਨਾ ਸਾਡੇ ਕੋਲੇ ਫਾਲਤੂ ਪਾਣੀ ਹੈ ਤੇ ਨਾ ਅਸੀਂ ਦੇ ਸਕਦੇ ਹਾਂ। ਜਿੱਥੋਂ ਤੱਕ ਦਿੱਲੀ ਦਾ ਤੇ ਹਰਿਆਣੇ ਦਾ ਮੁੱਦਾ ਹੈਗਾ, ਉਹ ਇੱਕ ਡਿਫਰੈਂਟ ਮੁੱਦਾ ਹੈਗਾ ਔਰ ਉਹ ਲਗਾਤਾਰ ਹਰਿਆਣਾ ਕਈ ਸਾਲਾਂ ਤੋਂ ਉਹਨਾਂ ਨੂੰ ਉਹ ਪਾਣੀ ਦੇ ਰਿਹਾ, ਇੱਕ ਸਮਝੌਤੇ ਦੇ ਮੁਤਾਬਕ ਦੇ ਰਿਹਾ, ਕਿਉਂਕਿ ਹੁਣ ਦਿੱਲੀ ਦੇ ਵਿੱਚ ਅੱਗੇ ਇਲੈਕਸ਼ਨ ਹੈਗਾ ਔਰ ਹੋ ਸਕਦਾ ਇਸ ਕਰਕੇ ਬੀਜੇਪੀ ਇਸ ਤਰ੍ਹਾਂ ਦੀ ਸ਼ਰਾਰਤ ਕਰ ਰਹੀ ਹੋਵੇ।
ਜੀ।
ਲੇਕਿਨ ਹਰਿਆਣੇ ਨੂੰ ਜਿਹੜੀ ਹੈ ਸ਼ਰਮ ਆਉਣੀ ਚਾਹੀਦੀ ਹੈ, ਬੀਜੇਪੀ ਨੂੰ ਸ਼ਰਮ ਆਉਣੀ ਚਾਹੀਦੀ ਹੈ, ਹਰਿਆਣਾ ਬੀਜੇਪੀ ਨੂੰ, ਕਿ ਦਿੱਲੀ ਦੇ ਵਿੱਚ ਇਸ ਸਮੇਂ ਅਠਾਈ ਲੱਖ ਲੋਕ ਜਿਹੜੇ ਹੈ ਉਹ ਤਿਹਾਏ ਮਰ ਰਹੇ ਹੈ, ਪਿਆਸੇ ਮਰ ਰਹੇ ਹੈ, ਠੀਕ ਹੈ ਨਾ। ਪਰ ਇਹਨਾਂ ਨੂੰ ਲੋਕਾਂ ਦੇ ਦੁੱਖਾਂ ਨਾਲ ਕੋਈ ਸਰੋਕਾਰ ਨਹੀਂ ਹੈਗਾ, ਇਹਨਾਂ ਨੇ ਸਿਰਫ ਤੇ ਸਿਰਫ ਸਿਆਸਤ ਕਰਨੀ ਹੈ। ਹਾਲਾਂਕਿ ਸੁਪਰੀਮ ਕੋਰਟ ਨੇ ਹਰਿਆਣਾ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹ ਜਿਹੜਾ ਬਣਦਾ ਪਾਣੀ ਉਹ ਦਿੱਲੀ ਨੂੰ ਦੇਵੇ। ਈਵਨ ਹਿਮਾਚਲ ਜਿਹੜਾ ਉਹ ਐਕਸਟਰਾ ਪਾਣੀ ਦੇਣ ਨੂੰ ਤਿਆਰ ਸੀ, ਬਟ ਉਹ ਪਾਣੀ ਵੀ ਜਿਹੜਾ ਹੈਗਾ ਹਰਿਆਣਾ ਅੱਗੇ ਦੇਣ ਨੂੰ ਤਿਆਰ ਨਹੀਂ। ਸੋ ਇੱਥੋਂ ਇੱਕ ਚੀਜ਼ ਤੇ ਸਿੱਧ ਹੁੰਦੀ ਹੈ, ਇਹ ਘਟੀਆ ਮਾਨਸਿਕਤਾ ਵਾਲੀ ਘਟੀਆ ਰਾਜਨੀਤੀ ਹੈ।
ਜੀ, ਇਸ ਉੱਤੇ ਭੁਪਿੰਦਰ ਹੁੱਡਾ ਦਾ ਵੀ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਐਸ ਜੋ ਸੁਪਰੀਮ ਕੋਰਟ ਨੇ ਉਹਨਾਂ ਦੇ ਆਦੇਸ਼ ਦੇ ਮੁਤਾਬਕ ਐਸ ਵਾਈ ਐਲ ਨਹਿਰ ਜੋ ਹੈ ਉਹ ਖੋਲ ਦਿੱਤੀ ਜਾਵੇ। ਤਾਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜੋ ਉਹਨਾਂ ਦਾ ਬਿਆਨ ਹੁਣ ਸਾਹਮਣੇ ਆਇਆ ਪੰਜਾਬ ਨੂੰ ਲੈ ਕੇ, ਕਿਤੇ ਨਾ ਕਿਤੇ ਜ਼ਬਰਦਸਤੀ ਦਿੱਲੀ ਦਾ ਜੋ ਸੰਕਟ ਚੱਲ ਰਿਹਾ ਪਾਣੀ ਨੂੰ ਲੈ ਕੇ, ਉਸ ਦੇ ਵਿੱਚ ਪੰਜਾਬ ਨੂੰ ਜੋੜਿਆ ਜਾ ਰਿਹਾ ਹੈ?
ਦੇਖੋ, ਇਹ ਮੈਂ ਤੁਹਾਨੂੰ ਪਹਿਲਾਂ ਵੀ ਮਤਲਬ ਇਹ ਕਲੀਅਰ ਕਰ ਚੁੱਕਿਆ, ਜਾਣਬੁੱਝ ਕੇ ਪੰਜਾਬ ਨੂੰ ਇਸ ਦੇ ਵਿੱਚ ਜਾਣੀ ਕਿ ਘਸੀਟਿਆ ਜਾ ਰਿਹਾ ਹੈਗਾ। ਪੰਜਾਬ ਤੇ ਹਰਿਆਣੇ ਦਾ ਜਿਹੜਾ ਪਾਣੀਆਂ ਦਾ ਡਿਸਪਿਊਟ ਹੈ, ਉਹ ਕੇਸ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ। ਸੁਪਰੀਮ ਕੋਰਟ ਨੇ ਕੋਈ ਡਾਇਰੈਕਸ਼ਨ ਨਹੀਂ ਦਿੱਤੀਆਂ, ਸੁਪਰੀਮ ਕੋਰਟ ਨੇ ਕੋਈ ਫੈਸਲਾ ਨਹੀਂ ਹੋਇਆ। ਹਰ ਇੱਕ ਜਾਣੀ ਕਿ ਹਰਿਆਣੇ ਨੇ ਆਪਣਾ ਪੱਖ ਉੱਥੇ ਰੱਖਿਆ, ਪੰਜਾਬ ਨੇ ਆਪਣਾ ਪੱਖ ਰੱਖਿਆ ਔਰ ਬੜੀ ਮਜ਼ਬੂਤੀ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਉੱਥੇ ਪੱਖ ਰੱਖਿਆ। ਹਾਲਾਂਕਿ ਮਤਲਬ ਇਹ ਸਾਰੇ ਜਾਣਦੇ ਆ ਕਿ S Y L ਦਾ ਮੁੱਦਾ ਜਿਹੜਾ ਹੈਗਾ, ਇਸ ਨੂੰ ਬਣਾਉਣ ਵਾਲੇ, ਮੁੱਦਾ ਬਣਾਉਣ ਵਾਲੇ, ਇਹ ਤੇ ਰਾਜਨੀਤੀ ਕਰਨ ਵਾਲੇ ਜਿਹੜੇ ਹੈਗੇ ਆ ਉਹ ਕਾਂਗਰਸ ਅਤੇ ਅਕਾਲੀ ਦਲ ਹੈ, ਜਿਨ੍ਹਾਂ ਲੋਕਾਂ ਨੇ ਆਪਣੇ ਸਮੇਂ ਦੀਆਂ ਸਰਕਾਰਾਂ ਦੇ ਵਿੱਚ ਇਹ ਨਹਿਰ ਨੂੰ ਬਣਾਇਆ, ਇਹਨੂੰ ਨੋਟੀਫਾਈ ਕੀਤਾ, ਜ਼ਮੀਨਾਂ ਅਕਵਾਇਰ ਕੀਤੀਆਂ, ਹਰਿਆਣੇ ਤੋਂ ਪੈਸਾ ਲਿਆ, ਠੀਕ ਹੈ ਨਾ, ਉਸ ਤੋਂ ਬਾਅਦ ਸਾਰਾ ਕੁਝ ਹੋਇਆ। ਚਲੋ ਉਹ ਬਾਅਦ ਦਾ ਬਹਿਸ ਦਾ ਵਿਸ਼ਾ ਹੈਗਾ, ਬਟ ਮੈਂ ਇਹ ਕਹਿਣਾ ਚਾਹੁੰਦਾ ਵਾਂ ਜਿਹੜਾ ਅੱਜ ਦਿੱਲੀ ਦੇ ਵਿੱਚ ਪਾਣੀ ਦਾ ਸੰਕਟ ਹੈ ਉਹ ਦਿੱਲੀ ਤੇ ਹਰਿਆਣੇ ਦਾ ਮੁੱਦਾ ਹੈ, ਪੰਜਾਬ ਦਾ ਉਹਦੇ ਨਾਲ ਕੋਈ ਸਰੋਕਾਰ ਨਹੀਂ ਹੈ। ਪੰਜਾਬ ਦੇ S Y L ਦਾ ਮੁੱਦਾ ਟੋਟਲੀ ਡਿਫਰੈਂਟ ਹੈਗਾ।
ਜੀ, ਇੱਕ ਪਾਸੇ ਤਾਂ ਆਤਿਸ਼ੀ ਜੀ ਕਹਿੰਦੇ ਨੇ ਕਿ ਹਰਿਆਣਾ ਪਾਣੀ ਘੱਟ ਦੇ ਰਿਹਾ, ਅਠਾਈ ਲੱਖ ਲੋਕੀ ਹਜੇ ਵੀ ਜਿਹਨਾਂ ਨੂੰ ਪਾਣੀ ਨਸੀਬ ਨਹੀਂ ਹੋ ਰਿਹਾ। ਦੂਜੇ ਪਾਸੇ ਅੱਜ ਹੀ ਜੋ ਬਿਆਨ ਸਾਹਮਣੇ ਆਏ ਨੇ ਕਿ ਹਰਿਆਣਾ ਦੇ ਵੱਲੋਂ ਪੂਰਾ ਪਾਣੀ ਦਿੱਤਾ ਜਾ ਰਿਹਾ, ਜੋ ਤੈਅ ਮਿਆਦ ਹੈ ਉਸ ਤੋਂ ਜ਼ਿਆਦਾ ਪਾਣੀ ਦਿੱਤਾ ਜਾ ਰਿਹਾ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਤਾਂ ਪਾਣੀ ਲੋਕਾਂ ਲੋਕਾਂ ਨੂੰ ਸੰਕਟ ਆ, ਦੂਜੇ ਪਾਸੇ ਬਿਆਨ ਇਹ ਦਿੱਤੇ ਜਾ ਰਹੇ ਨੇ ਕਿ ਪਾਣੀ ਤਾਂ ਅਸੀਂ ਪੂਰਾ ਦੇ ਰਹੇ ਹਾਂ?
ਦੇਖੋ, ਜੇ ਪਾਣੀ ਪੂਰਾ ਦਿੱਤਾ ਗਿਆ ਹੁੰਦਾ ਤਾਂ ਇਸ਼ੂ ਹੋਣਾ ਹੀ ਨਹੀਂ ਸੀ, ਫਿਰ ਸੁਪਰੀਮ ਕੋਰਟ ਜਾਣ ਦੀ ਲੋੜ ਹੀ ਨਹੀਂ ਸੀ, ਫਿਰ ਸੁਪਰੀਮ ਸੁਪਰੀਮ ਕੋਰਟ ਨੇ ਡਾਇਰੈਕਸ਼ਨਾਂ ਦੇਣ ਦੀ ਜ਼ਰੂਰਤ ਹੀ ਨਹੀਂ ਹੈਗੀ ਸੀ।
ਹੂੰ ਜੀ
ਮਤਲਬ ਇਸ ਦੇ ਵਿੱਚ ਜਿਹੜਾ ਹਰਿਆਣਾ ਉਹ ਸ਼ਰਾਰਤ ਕਰ ਰਿਹਾ ਹੈਗਾ, ਕਿਉਂਕਿ ਹਰਿਆਣੇ ਦੇ ਵਿੱਚ ਜਿਸ ਪਾਰਟੀ ਦੀ ਸਰਕਾਰ ਹੈ ਉਸ ਪਾਰਟੀ ਨੇ ਲੋਕਾਂ ਦੇ ਦੁੱਖਾਂ ਤੋਂ, ਲੋਕਾਂ ਦੇ ਤਕਲੀਫਾਂ ਤੋਂ ਕੁਝ ਵੀ ਨਹੀਂ ਲੈਣਾ। ਅਸੀਂ ਪਾਸ ਪਿਛਲੇ ਦਸਾਂ ਸਾਲਾਂ ਤੋਂ ਵੀ ਦੇਖ ਰਹੇ ਹੈਗੇ ਹਾਂ ਕਿਸ ਤਰੀਕੇ ਨਾਲ ਮੁਲਕ ਦੇ ਵਿੱਚ ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ, ਬੇਰੁਜ਼ਗਾਰ ਵੱਧਦੀ ਜਾ ਰਹੀ ਹੈਗੀ ਹੈ। ਉਹਨਾਂ ਮੁੱਦਿਆਂ ਤੇ ਇਹਨਾਂ ਦਾ ਕੋਈ ਧਿਆਨ ਨਹੀਂ ਹੈ। ਬੀਜੇਪੀ ਦਾ ਧਿਆਨ ਜਾਂ ਤਾਂ ਕੁਝ ਹੀ ਸਿਆਸਤ ਕਰਨ ਦੇ ਉੱਤੇ ਹੈਗਾ ਜਾਂ ਮੁਲਕ ਨੂੰ ਲੁੱਟਣ ਦੇ ਉੱਤੇ ਹੈਗਾ।
ਜੀ, ਸੁਪਰੀਮ ਕੋਰਟ ਦੇ ਵੱਲੋਂ ਤਾਂ ਕਹਿ ਦਿੱਤਾ ਗਿਆ ਸੀ ਕਿ ਹਰਿਆਣਾ ਪਾਣੀ ਦੇਵੇ ਦਿੱਲੀ ਨੂੰ, ਲੇਕਿਨ ਹੁਣ ਵੀ ਪਾਣੀ ਨਹੀਂ ਦਿੱਤਾ ਜਾ ਰਿਹਾ। ਤੇ ਅੱਗੇ ਦੀ ਰਣਨੀਤੀ ਕੀ ਹੈ? ਕਿਉਂਕਿ ਦਿੱਲੀ ਦੇ ਲੋਕ ਜਿਹੜੇ ਨੇ ਪਾਣੀ ਦੇ ਕਿੱਲਤ ਦੇ ਕਾਰਨ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਜੂਝ ਰਹੇ ਨੇ।
ਅਸੀਂ ਤੇ ਲਗਾਤਾਰ ਇਹ ਕਹਿੰਦੇ ਰਹੇ ਹਾਂ ਕਿ ਨਾ ਜਿਹੜੀ ਬੀਜੇਪੀ ਸੰਵਿਧਾਨ ਦੀ ਕਦਰ ਕਰਦੀ ਹੈ, ਨਾ ਲੋਕਤੰਤਰ ਦੀ ਕਦਰ ਕਰਦੀ ਹੈ। ਹੁਣ ਸਾਡੇ ਮੁਲਕ ਦੇ ਵਿੱਚ ਜੇ ਕਿਸੇ ਨੂੰ ਕੋਈ ਧੱਕਾ ਹੁੰਦਾ ਹੋਵੇ, ਉਸ ਤੋਂ ਬਾਅਦ ਉਹਨੂੰ ਸਹਾਰਾ ਕੋਰਟਾਂ ਦਾ ਹੀ ਹੁੰਦਾ, ਔਰ ਮੁਲਕ ਦੀ ਸਭ ਤੋਂ ਵੱਡੀ ਕੋਰਟ ਸੁਪਰੀਮ ਕੋਰਟ ਹੈਗੀ ਹੈ, ਔਰ ਸੁਪਰੀਮ ਕੋਰਟ ਦੇ ਫੈਸਲੇ ਨੂੰ ਇਹ ਮੰਨਣ ਨੂੰ ਤਿਆਰ ਨਹੀਂ ਹੈਗੇ। ਤੁਸੀਂ ਇਹਨੂੰ ਵੀ ਛੱਡੋ, ਤੁਸੀਂ ਤੁਹਾਨੂੰ ਯਾਦ ਹੋਏਗਾ ਦਿੱਲੀ ਦੇ ਵਿੱਚ ਦਿੱਲੀ ਦੀ ਸਰਕਾਰ ਨੇ ਲਗਾਤਾਰ ਸੰਘਰਸ਼ ਤੋਂ ਬਾਅਦ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਫੈਸਲਾ ਆਇਆ, ਦਿੱਲੀ ਸਰਕਾਰ ਦੇ ਪੱਖ ਦੇ ਵਿੱਚ ਫੈਸਲਾ ਆਇਆ ਔਰ ਕੇਂਦਰ ਸਰਕਾਰ ਨੂੰ ਝਾੜ ਪਾਈ ਕਿ ਚੁਣੇ ਹੋਏ ਨੁਮਾਇੰਦਿਆਂ ਦੀ ਪਾਵਰ ਹਮੇਸ਼ਾ ਜ਼ਿਆਦਾ ਹੁੰਦੀ ਹੈ ਐਲਜੀ ਦੇ ਨਾਲੋਂ। ਲੇਕਿਨ ਉਸ ਤੋਂ ਬਾਅਦ ਕੀ ਹੋਇਆ? ਉਹੀ ਪਾਰਲੀਮੈਂਟ ਦੇ ਵਿੱਚ ਕਿਉਂਕਿ ਇਹਨਾਂ ਕੋਲੇ ਮੈਜੋਰਟੀ ਉਸ ਸਮੇਂ ਬਹੁਤ ਜ਼ਿਆਦਾ ਹੋਇਆ ਕਰਦੀ ਸੀ, ਇੱਕ ਨਵਾਂ ਲੈ ਕੇ ਕਾਨੂੰਨ ਥੋਪਦਾ ਉੱਤੇ, ਔਰ ਦਿੱਲੀ ਦੀ ਚੁਣੀ ਹੋਈ ਸਰਕਾਰ ਜਿਹਦੇ ਕੋਲੇ ਬਾਹਠ ਸੀਟਾਂ ਨੇ ਔਰ ਦਿੱਲੀ ਦੇ ਇਤਿਹਾਸ ਦੀਆਂ ਸਭ ਤੋਂ ਵੱਧ ਸੀਟਾਂ ਨੇ, ਠੀਕ ਹੈ ਨਾ, ਉਹਨਾਂ ਦਾ ਸਾਰੇ ਅਧਿਕਾਰ ਖੋਹ ਕੇ ਇਹਨਾਂ ਨੇ ਐਲਜੀ ਨੂੰ ਦੇ ਦਿੱਤੇ। ਜੇ ਸੁਪਰੀਮ ਕੋਰਟ ਦੀ ਤਾਂ ਇਹਨਾਂ ਨੇ ਕਦੇ ਕਦਰ ਕੀਤੀ ਹੋਈ ਨਹੀਂ ਹੈ, ਉਹਨੂੰ ਤਾਂ ਕਦੇ ਇਹਨਾਂ ਨੇ ਮੰਨਿਆ ਹੀ ਨਹੀਂ। ਇਹ ਤਾਂ ਕਾਨੂੰਨ ਵੀ ਆਪਣੇ ਮੁਤਾਬਕ ਚਲਾਉਣਾ ਚਾਹੁੰਦੇ ਆ, ਸੰਵਿਧਾਨ ਨੂੰ ਵੀ ਆਪਣੇ ਮੁਤਾਬਕ ਚਲਾਉਣਾ ਚਾਹੁੰਦੇ ਆ, ਮੁਲਕ ਨੂੰ ਵੀ ਆਪਣੇ ਮੁਤਾਬਕ ਚਲਾਉਣਾ ਚਾਹੁੰਦੇ ਆ।
ਜੀ, ਇੱਕ ਪਾਸੇ ਜਿੱਥੇ ਆਤਿਸ਼ੀ ਜੀ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਅੱਜ ਦੂਜਾ ਦਿਨ ਹੈ, ਤਾਂ ਭਾਜਪਾ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਸਭ ਨਾਟਕ ਹੈ, ਸਰਕਾਰ ਉਹਨਾਂ ਦੀ ਹੈ, ਉਹਨਾਂ ਦੀ ਹੀ ਸੱਤਾ ਹੈ, ਤਾਂ ਫਿਰ ਉਹ ਸਭ ਨਾਟਕ ਰਚ ਰਹੇ ਨੇ। ਤੁਸੀਂ ਉਹਨਾਂ ਤੋਂ ਕੀ ਕਿਵੇਂ ਦੇਖਦੇ ਹੋ ਕਿ ਜੋ ਇਹ ਜੋ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ?
ਦੇਖੋ ਮੈਡਮ, ਮਤਲਬ ਇੱਕ ਪਾਸੇ ਲੋਕ ਅਠਾਈ ਲੱਖ ਤੋਂ ਵੱਧ ਜਿਹੜੇ ਲੋਕ ਨੇ ਉਹ ਪਾਣੀ ਲਈ ਤਰਾਹ ਤਰਾਹ ਕਰ ਰਹੇ ਹੈ, ਉੱਤੋਂ ਗਰਮੀ ਯਾਨੀ ਕਿ ਸਿਰੇ ਦੀ ਪੈ ਰਹੀ ਹੈ, ਉਹਨਾਂ ਦੀ ਜਾਨ ਤੇ ਬਣੀ ਹੋਈ ਹੈ ਤੇ ਇਹਨਾਂ ਨੂੰ ਨਾਟਕ ਲੱਗ ਰਿਹਾ।
ਜੀ ਹਮ
ਜੇ ਅੱਜ ਆਤਿਸ਼ੀ ਉੱਥੇ ਲਗਾਤਾਰ ਕੋਈ ਭੁੱਖ ਹੜਤਾਲ ਤੇ ਬੈਠਾ ਹੈਗਾ, ਅੱਜ ਦੂਜਾ ਦਿਨ ਹੈਗਾ, ਜੋ ਬੰਦਾ ਭੁੱਖ ਹੜਤਾਲ ਤੇ ਬੈਠਦਾ ਉਹਦੀ ਬਕਾਇਦਾ ਡਾਕਟਰ ਜਾਂਚ ਕਰਦੇ ਨੇ।
ਜੀ
ਜੋ ਵੀ ਲੋਕਾਂ ਦਾ ਜਿਹੜਾ ਕੇਂਦਰ ਬਿੰਦੂ ਹੈ ਜਾਂ ਲੋਕ ਨੇ, ਉਹਨਾਂ ਦੀ ਰਾਜਨੀਤੀ ਦੇ ਵਿੱਚ ਹੈ ਹੀ ਨਹੀਂ।
ਜੀ
ਇਹਨਾਂ ਨੇ ਸਿਰਫ ਤੇ ਸਿਰਫ ਨਫ਼ਰਤ ਦੀ ਰਾਜਨੀਤੀ ਕੀਤੀ ਹੈ, ਤੋੜਨ ਦੀ ਰਾਜਨੀਤੀ ਕੀਤੀ ਹੈ, ਧਮਕਾਉਣ ਦੀ ਰਾਜਨੀਤੀ ਕੀਤੀ ਹੈ, ਡਰਾਉਣ ਦੀ ਰਾਜਨੀਤੀ ਕੀਤੀ ਹੈ, ਲੋਕਾਂ ਨੂੰ ਮਾਰਨ ਦੀ ਰਾਜਨੀਤੀ ਕੀਤੀ ਹੈ। ਸੋ ਮੈਡਮ, ਇਹਨਾਂ ਲੋਕਾਂ ਕੋਲੇ ਦਿਲ ਦੀਆਂ, ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦੀ ਜ਼ਿੰਦਗੀ ਦੀ ਕੋਈ ਕਦਰ ਨਹੀਂ ਹੈਗੀ।
ਜੀ, ਇੱਕ ਪਾਸੇ ਜੋ ਭਾਜਪਾ ਨੇ ਉਹਨਾਂ ਦੇ ਵੱਲੋਂ ਹੀ ਪ੍ਰਦਰਸ਼ਨ ਵਿੱਢ ਦਿੱਤਾ ਗਿਆ, ਪ੍ਰਦਰਸ਼ਨ ਉਹਨਾਂ ਦੇ ਵੱਲੋਂ ਵੀ ਕੀਤਾ ਜਾ ਰਿਹਾ, ਜਲ ਬੋਰਡ ਦੇ ਦਫ਼ਤਰ ਦੇ ਬਾਹਰ ਉਹ ਜਾ ਰਹੇ ਨੇ, ਕਾਫੀ ਜੋ ਪ੍ਰੋਟੈਸਟ ਦੀਆਂ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ।
ਦੇਖੋ ਮੈਡਮ, ਮੈਂ ਚਾਹੀਦਾ ਤਾਂ ਇਹ ਹੈਗਾ ਸੀ ਅੱਜ ਜਿਹੜੀ ਹੁਣ ਦਿੱਲੀ ਦੀ ਜਨਤਾ ਹੈਗੀ ਹੈ ਉਹ ਕਿਸੇ ਪੋਲੀਟੀਕਲ ਪਾਰਟੀ ਦੇ ਜੁੜੇ ਹੋਏ ਨੁਮਾਇੰਦੇ ਥੋੜ੍ਹਾ ਹੈ, ਉਹ ਆਮ ਜਨਤਾ ਹੈਗੀ ਹੈ।
ਜੀ
ਔਰ ਦਿੱਲੀ ਦੀ ਭਾਜਪਾ ਸਰਕਾਰ ਨੂੰ ਤਾਂ ਦਿੱਲੀ ਸਰਕਾਰ ਦੇ ਨਾਲ ਜਾਂ ਦਿੱਲੀ ਦੇ ਲੋਕਾਂ ਨਾਲ ਖੜਨਾ ਚਾਹੀਦਾ ਸੀ। ਉਹਨਾਂ ਨੂੰ ਧਰਨਾ ਪ੍ਰਦਰਸ਼ਨ ਤੇ ਹਰਿਆਣੇ ਦੇ ਵਿੱਚ ਵੀ ਸਰਕਾਰ ਦੇ ਖਿਲਾਫ ਕਰਨਾ ਚਾਹੀਦਾ ਸੀ, ਜਿਹੜੀ ਹਰਿਆਣੇ ਦੀ ਸਰਕਾਰ ਧੱਕਾ ਕਰ ਰਹੀ ਹੈ, ਉਲਟਾ ਚੋਰ ਕੋਤਵਾਲ ਕੋ ਡਾਟੇ। ਉਹਨਾਂ ਦੇ ਨਾਲ ਤਾਂ ਉਹ ਗੱਲ ਨਹੀਂ ਕਰਦੇ, ਉਹਨਾਂ ਦੇ ਖਿਲਾਫ ਤਾਂ ਉਹ ਧਰਨੇ ਪ੍ਰਦਰਸ਼ਨ ਕਰਦੇ ਨਹੀਂ, ਜਾਂ ਪ੍ਰਧਾਨ ਮੰਤਰੀ ਦੇ ਘਰ ਦੇ ਅੱਗੇ ਤੇ ਜਾ ਕੇ ਧਰਨੇ ਪ੍ਰਦਰਸ਼ਨ ਉਹ ਕਰਦੇ ਨਹੀਂ ਹੈ ਕਿ ਭਈ ਹਰਿਆਣਾ ਸਰਕਾਰ ਨੂੰ ਆਖੋ ਉਹ ਕਿਉਂ ਪਾਣੀ ਨਹੀਂ ਦੇ ਰਿਹਾ ਦਿੱਲੀ ਦਾ ਜਿਹੜਾ ਹੱਕ ਹੈਗਾ, ਸੋ ਕਿਉਂ ਸੌ ਮਿਲੀਅਨ ਗੈਲਨ ਜਿਹੜਾ ਵਾਟਰ ਦਿੱਲੀ ਦਾ ਉਹ ਘੱਟ ਦੇ ਰਿਹਾ ਹੈਗਾ। ਸੋ ਉਹਨਾਂ ਨੇ ਡਰਾਮੇਬਾਜ਼ੀ ਕਰਨਾ ਇੱਥੋਂ ਸਿੱਧ ਹੁੰਦਾ ਹੈਗਾ ਕਿ ਇਹ ਲੋਕਾਂ ਦੇ ਪ੍ਰਤੀ ਕਿੰਨੇ ਕੁ ਸਿੰਸੀਅਰ ਹੈਗੇ ਦਿੱਲੀ ਦੇ ਲੋਕਾਂ ਦੇ ਪ੍ਰਤੀ।
ਜੀ ਜੀ ਨੀਲ ਜੀ, ਮੇਰਾ ਆਖਰੀ ਸਵਾਲ ਤੁਹਾਡੇ ਤੋਂ ਇਹ ਹੋਵੇਗਾ ਕਿ ਜੇਕਰ ਪ੍ਰਦਰਸ਼ਨ ਕਰਨ ਤੋਂ ਬਾਅਦ ਵੀ ਜੇਕਰ ਹਰਿਆਣਾ ਨਹੀਂ ਮੰਨਦੀ ਹੈ ਤਾਂ ਅਗਲੀ ਰਣਨੀਤੀ ਕੀ ਹੋਵੇਗੀ?
ਨਹੀਂ ਦੇਖੋ, ਇਸ ਦੇ ਨਾਲ ਨੈਚੁਰਲੀ ਹੈ ਅਸੀਂ ਜਾਣੀ ਕਿ ਜਿੱਦਾਂ ਸੰਜੇ ਭਾਈ ਨੇ ਵੀ ਜਾਣੀ ਕਿ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਨਾਂ ਨੇ ਵੀ ਈਵਨ ਇੰਡੀਆ ਬਲਾਕ ਤੇ ਜਿਹੜੇ ਨੇਤਾਵਾਂ ਦਾ ਸਾਥ ਜਿਹੜਾ ਉਹ ਮੰਗਿਆ ਹੈਗਾ। ਚੌਵੀ ਤਰੀਕ ਤੋਂ ਜਿਹੜਾ ਹੈਗਾ ਸੈਸ਼ਨ ਵੀ ਸ਼ੁਰੂ ਹੋਏਗਾ। ਨੈਚੁਰਲੀ ਹੈ ਵੀ ਇਹ ਮੁੱਦਾ ਉੱਥੇ ਵੀ ਉੱਠੇਗਾ, ਉਹ ਸੁਪਰੀਮ ਕੋਰਟ ਦੇ ਵਿੱਚ ਦੁਬਾਰੇ ਜਾਵਾਂਗੇ। ਉਹਨਾਂ ਦੇ ਦਿੱਤੇ ਹੋਏ ਆਦੇਸ਼ਾਂ ਨੂੰ ਇਹ ਨਹੀਂ ਮੰਨਦੇ ਹੈਗੇ ਤਾਂ ਇਹਨਾਂ ਨੂੰ ਐਕਸਪੋਜ਼ ਤੇ ਕਰਾਂਗੇ ਅਸੀਂ।
ਜੀ ਜੀ।
ਦੂਜੇ ਪਾਸੇ ਹਰਿਆਣਾ 'ਚ ਇੰਡੀਅਨ ਨੈਸ਼ਨਲ ਲੋਕ ਦਲ ਦੇ ਸੀਨੀਅਰ ਨੇਤਾ ਅਤੇ ਵਿਧਾਇਕ ਅਭੈ ਚੌਟਾਲਾ ਨੇ ਕਿਹਾ ਹੈ ਕਿ ਸਾਨੂੰ ਅੱਜ ਤੱਕ S Y L ਦਾ ਪਾਣੀ ਨਹੀਂ ਮਿਲਿਆ। ਪਾਣੀ ਦੇਣ ਵਾਲੀ ਭਾਜਪਾ ਸਰਕਾਰ ਹੈ। ਜੇਕਰ ਹਰਿਆਣਾ ਵਿੱਚ ਸਾਡੀ ਸਰਕਾਰ ਹੁੰਦੀ ਤਾਂ ਅਸੀਂ ਉਦੋਂ ਤੱਕ ਪਾਣੀ ਦੀ ਇੱਕ ਬੂੰਦ ਵੀ ਨਹੀਂ ਦਿੰਦੇ ਜਦੋਂ ਤੱਕ ਉਹ ਪੰਜਾਬ ਵਿੱਚੋਂ ਸਾਡੇ ਹਿੱਸੇ ਦਾ ਪਾਣੀ ਨਹੀਂ ਦਿੰਦੇ। ਖਾਸ ਕਰਕੇ ਦੱਖਣੀ ਹਰਿਆਣਾ ਨੂੰ ਪਾਣੀ ਦੀ ਵਿਸ਼ੇਸ਼ ਲੋੜ ਹੈ। ਦਿੱਲੀ ਵਿੱਚ ਪਾਣੀ ਦੇ ਸੰਕਟ ਦੀ ਗੱਲ ਕਰੀਏ ਤਾਂ ਪਾਣੀ ਦੇ ਸੰਕਟ ਦੇ ਦੋ ਕਾਰਨ ਹਨ, ਗਰਮੀ ਅਤੇ ਗੁਆਂਢੀ ਰਾਜਾਂ ਉੱਤੇ ਨਿਰਭਰਤਾ।
ਦਿੱਲੀ ਕੋਲ ਆਪਣਾ ਕੋਈ ਜਲ ਸਰੋਤ ਨਹੀਂ ਹੈ। ਇਹ ਪਾਣੀ ਲਈ ਗੁਆਂਢੀ ਰਾਜਾਂ ਤੇ ਨਿਰਭਰ ਕਰਦੇ ਨੇ। ਦਿੱਲੀ ਜਲ ਬੋਰਡ ਮੁਤਾਬਕ ਇਸ ਸਾਲ ਦਿੱਲੀ ਨੂੰ ਰੋਜ਼ਾਨਾ ਤਿੰਨ ਸੌ ਇੱਕੀ ਮਿਲੀਅਨ ਗੈਲਨ ਪਾਣੀ ਦੀ ਕਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਿੱਲੀ ਜਲ ਬੋਰਡ ਦੇ ਮੁਤਾਬਕ ਸੂਬੇ ਨੂੰ ਰੋਜ਼ਾਨਾ ਇੱਕ ਸੌ ਉਨੱਤੀ ਕਰੋੜ ਗੈਲਨ ਪਾਣੀ ਦੀ ਲੋੜ ਹੁੰਦੀ ਹੈ। ਹਾਲਾਂਕਿ ਗਰਮੀਆਂ ਦੇ ਵਿੱਚ ਸਿਰਫ ਉੱਨੀ ਸੌ ਉਣਹੱਤਰ ਮਿਲੀਅਨ ਗੈਲਨ ਪ੍ਰਤੀ ਦਿਨ ਦੀ ਮੰਗ ਪੂਰੀ ਹੋ ਰਹੀ ਹੈ। ਇਸ ਦਾ ਮਤਲਬ ਦਿੱਲੀ ਦੀ ਦੋ ਦਸ਼ਮਲਵ ਤੀਹ ਕਰੋੜ ਆਬਾਦੀ ਨੂੰ ਹਰ ਰੋਜ਼ ਇੱਕ ਸੌ ਉਨੱਤੀ ਕਰੋੜ ਗੈਲਨ ਪਾਣੀ ਦੀ ਲੋੜ ਹੁੰਦੀ ਹੈ, ਪਰ ਉਸ ਨੂੰ ਸਿਰਫ ਛਿਆਨਵੇਂ ਦਸ਼ਮਲਵ ਨੌ ਕਰੋੜ ਗੈਲਨ ਪਾਣੀ ਹੀ ਮਿਲ ਰਿਹਾ। ਤਾਂ ਜੇਕਰ ਦਿੱਲੀ ਸੰਕਟ ਦੇ ਮਸਲੇ ਦੀ ਗੱਲ ਕਰੀਏ ਤਾਂ ਲਗਾਤਾਰ ਹੀ ਮਸਲਾ ਜੋ ਹੈ ਭਖਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਜੋ ਦਿੱਲੀ ਦੇ ਵਿੱਚ ਧਰਨਾ ਪ੍ਰਦਰਸ਼ਨ ਜਾਰੀ ਹੈ ਕਿ ਹਰਿਆਣਾ ਸਰਕਾਰ ਜੋ ਹੈ ਪਾਣੀ ਦਿੱਲੀ ਨੂੰ ਬਣਦਾ ਹੈ ਉਹ ਦਿੱਤਾ ਜਾਵੇ, ਤਾਂ ਦੂਜੇ ਪਾਸੇ ਹੁਣ ਹਰਿਆਣਾ ਸਰਕਾਰ ਜੋ ਹੈ ਉਹਨਾਂ ਦੇ ਵੱਲੋਂ ਵੱਡੇ ਬਿਆਨ ਵੀ ਜਿਹੜੇ ਨੇ ਦਿੱਤੇ ਜਾ ਰਹੇ ਨੇ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਆਖਰ ਕਦੋਂ ਤੱਕ ਜੋ ਦਿੱਲੀ ਦੇ ਵਿੱਚ ਪਾਣੀ ਦਾ ਸੰਕਟ ਜਾਰੀ ਹੈ ਉਹ ਮੁੱਕੇਗਾ ਤੇ ਜੋ ਇਹ ਨਵਾਂ ਮਸਲਾ ਯਾਨੀ ਪੰਜਾਬ ਦਾ ਮਸਲਾ ਜੋ ਵਿੱਚ ਆਇਆ, S Y L ਦਾ ਮਸਲਾ ਜੋ ਵਿੱਚ ਆਇਆ, ਉਹ ਮਸਲਾ ਜੋ ਹੈ ਅੱਗੇ ਕਿੱਥੇ ਤੱਕ ਜਾਂਦਾ ਹੈ। Bureau report, Hamdard T V. Delhi ਦੇ ਵਿੱਚ ਪਾਣੀ ਦਾ ਸੰਕਟ ਜੋ ਹੈ ਲਗਾਤਾਰ ਮੰਡਰਾ ਰਿਹਾ ਹੈ, ਜਿਸ ਦੀਆਂ ਵੱਖ-ਵੱਖ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀਆਂ ਨੇ। ਤਾਂ ਹੁਣ ਪੰਜਾਬ ਦਾ ਮਸਲਾ ਵੀ ਵਿੱਚ ਆ ਗਿਆ, ਯਾਨੀ ਕਿ ਜੋ ਦਿੱਲੀ ਦੇ ਵਿੱਚ ਪਾਣੀ ਦਾ ਸੰਕਟ ਮੰਡਰਾ ਰਿਹਾ ਉਸ ਦੇ ਵਿੱਚ ਹੁਣ ਪੰਜਾਬ ਦੀ ਐਂਟਰੀ ਵੀ ਕਰਵਾ ਦਿੱਤੀ ਗਈ ਹੈ। ਅਜਿਹਾ ਇਸ ਲਈ ਕਹਿ ਰਹੇ ਹਾਂ ਕਿਉਂਕਿ ਹਰਿਆਣਾ